ਦੁਨੀਆ ਦੀ ਗੱਲ ਐ ਇਸ ਦੁਨੀਆ ਦੀ ਗੱਲ ਨਹੀਂ ਇਸ ਦੁਨੀਆ ਦੀ ਬਿਲਕੁਲ ਇਹ ਗੱਲ ਨਹੀਂ ਇਹ ਮੈਂ ਅਰਜ਼ ਕਰਦੇ ਆ ਤੇ ਜੇ ਤੁਸੀਂ ਕੋਈ ਇਸ ਦੁਨੀਆ ਦੀ ਗੱਲ ਸੁਣਨ ਵਾਸਤੇ ਆਓ ਤਾਂ ਗੁਰਦੁਆਰੇ ਸਿਵਾਏ ਮਾਇੂਸੀ ਤੋਂ ਹੋਰ ਤੁਹਾਡੇ ਪੱਲੇ ਕੁਝ ਨਹੀਂ ਪੈਗਾ ਇਸ ਵਾਸਤੇ ਅਕਸਰ ਕਈ ਦਫਾ ਮਾਇੂਸ ਤੇ ਨਿਰਾਸ਼ ਬੰਦੇ ਕਹੋ ਦਿੰਨ ਵੀ ਕੋਈ ਗੀਤ ਸੁਣਾ ਕੋਈ ਟੋਇਆ ਟੱਪਾ ਸੁਣਾ ਕਿਹੜੇ ਚੱਕਰਾਂ 'ਚ ਪੈਣਾ ਐਵੇਂ ਬੇਜ਼ਾਰ ਕੀਤਾ ਹੋਇਆ ਐਵੇਂ ਪਰੇਸ਼ਾਨ ਕੀਤਾ ਹੋਇਆ ਐਵੇਂ ਲੋਕੀ ਓਕੇ ਹੋ ਜਾਂਦੇ ਕਾਰਨ ਗੁਰਬਾਣੀ ਇਸ ਦੁਨੀਆ ਦੀ ਗੱਲ ਨਹੀਂ ਇਸ ਸੰਸਾਰ ਦੀ ਗੱਲ ਨਹੀਂ ਹੈ ਕਿਸੇ ਹੋਰ ਦੁਨੀਆ ਦੀ ਗੱਲ ਹੈ ਕਿਸੇ ਹੋਰ ਜਗਤ ਦੀ ਗੱਲ ਹੈ ਤੇ ਜੇ ਤੁਸੀਂ ਸਿਰਫ ਇਸ ਜਗਤ ਦੀ ਗੱਲ ਇੱਥੇ ਲੱਭਣ ਵਾਸਤੇ ਆਇਓ ਤਾਂ ਗਲਤ ਥਾਂ ਤੇ ਆ ਗਏ ਇੱਥੇ ਸੰਸਾਰ ਦੀ ਕੋਈ ਗੱਲ ਨਹੀਂ ਇੱਥੇ ਸੰਸਾਰਤ ਉੱਚੀ ਗੱਲ ਹੈ ਇਸ ਵਾਸਤੇ ਬਾਣੀ ਨਾਲ ਜਿਹੜਾ ਤਾਲਮੇਲ ਬਿਠਾਣਾ ਹੈ ਬੜੀ ਔਖੀ ਗੱਲ ਹੈ ਮਾਂ ਵੀ ਔਖੀ ਇੱਕ ਵੀਰ ਤੋਂ ਰੋਂਦੀ ਤੇ ਜਿਸ ਦੀ ਮਾਂ ਜਿਸ ਤੋਂ ਔਖੇ ਹੈ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਪੜੋਸੀਆਂ ਦਾ ਕੀ ਹਾਲ ਹੋਵੇਗਾ ਤੇ ਬਾਕੀਆਂ ਦਾ ਕੀ ਹਾਲ ਹੋਵੇਗਾ ਸ਼ਰੀਕਾਂ ਦਾ ਕੀ ਹਾਲ ਹੋਵੇ ਪਰਿਵਾਰ ਦਾ ਇਹ ਹਾਲ ਇੰਨੇ ਔਖੇ ਨੇ ਔਖੀ ਕਿਹੜੀ ਗੱਲ ਤੇ ਹੈ ਇੱਕ ਦੋ ਇਹ ਮੰਦਰ ਇੱਕ ਦੋ ਇਹ ਬਾਟ ਬਈ ਇੱਕ ਦੋ ਤੇ ਹਰ ਵਕਤ ਸਾਧੂ ਘਰ ਦੇ ਚ ਹੀ ਬਣੇ ਰਹਿੰਦੇ ਨੇ ਰੱਬ ਦੀ ਚਰਚਾ ਹੀ ਛੀੜੀ ਰੱਖਦੇ ਹੋਰ ਕੋਈ ਕੰਮ ਹੀ ਕੋਈ ਧੰਦਾ ਹੀ ਨਹੀਂ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਨ ਕਬੀਰ ਦਾ ਘਰ ਕਿੱਥੇ ਹੈ ਤੇ ਹੁਣ ਕਬੀਰ ਦੀ ਮਾਂ ਕਹਿੰਦੀ ਬਸ ਇਸ ਚਰਚਾ ਵਾਸਤੇ ਸਿਰਫ ਸਾਡੇ ਹੀ ਘਰ ਰhenge ਕਿਸੇ ਹੋਰ ਘਰ 'ਚ ਇੱਥੇ ਹੀ ਜਾਂਦੇ ਆਂ ਅਗਰ ਸੰਤ ਬਨਾਰਸ ਦੇ 'ਚ ਸਿਰਫ ਕਬੀਰ ਦੇ ਘਰ ਹੀ ਆਣਾ ਚਾਹੁੰਦਾ ਹੈ ਕਿਸੇ ਹੋਰ ਦੇ ਘਰ ਨਹੀਂ ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਕਬੀਰ ਕਿਸ ਉੱਚੀ ਪੱਦਰ ਦਾ ਮਾਲਕ ਹੋਵੇਗਾ ਕੋਈ ਭਗਤ ਕੋਈ ਸੰਤ ਬਨਾਰਸ ਸਾਹਿਬ ਤੇ ਬਨਾਰਸ ਆ ਕੇ ਉਹ ਪੁੱਛੇ ਕਬੀਰ ਕਿੱਥੇ ਰਹਿੰਦਾ ਹੈ ਜਿੱਥੇ بڑے بڑے ਵਿਦਿਆਲੇ ਸਨ ਪੰਡਿਤ ਪ੍ਰੋਹਤ ਉਪਾਦੇ ਚਤਰਵੇਦੀ ਤ੍ਰिवेदी ਰਹਿਣ ਵਾਲੇ ਉੱਥੇ ਕੋਈ ਆ ਕੇ ਪੁੱਛੇ ਕਬੀਰ ਕਿੱਥੇ ਰਹਿੰਦਾ ਹੈ ਇੱਥੋਂ ਕਬੀਰ ਦੀ ਮਹਾਨਤਾ ਦਾ ਪਤਾ ਚੱਲਦਾ ਉਹਦੀ ਅਜ਼ਮਤ ਦਾ ਪਤਾ ਚੱਲਦਾ ਹੈ ਔਰ ਜਿਹੜਾ ਉੱਥੇ ਕਬੀਰ ਦਾ ਘਰ ਪੁੱਛਦਾ ਹੈ ਕੁਦਰਤੀ ਗੱਲ ਹੈ ਉਸ ਦਾ ਕੁਝ ਕਬੀਰ ਨਾਲ ਤਾਲਮੇਲ ਵੀ ਬੈਠਦਾ ਤਾਂ ਪੁੱਛਦਾ ਨਹੀਂ ਤੇ ਨਾ ਪੁੱਛੇ ਤੇ ਜਦੋਂ ਪੁੱਛਦਾ ਤੇ ਪੁੱਛਦੇ ਆ ਪੁੱਛਦੇ ਆ ਕਬੀਰ ਤੱਕ ਪਹੁੰਚ ਵੀ ਜਾਂਦਾ ਮਾਂ ਬੜੀ ਔਖੀ ਕਹਿੰਦੀ ਹੱਦ ਹੋ ਗਈ ਇੱਕ ਦੋ ਤੇ ਇਥੇ ਬਣੇ ਹੀ ਰਹਿੰਦੇ ਨੇ ਹਰ ਵਕਤ ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਕਿੱਥੇ ਰਹਿੰਦਾ ਹੈ ਕਬੀਰ ਕਬੀਰ ਦਾ ਘਰ ਹੋਇਆ ਕਿ ਧਰਮਸ਼ਾਲਾ ਹੋ ਗਈ ਔਖੀ ਇੱਕ ਦੋਏ ਮੰਦਰ ਹਮੇਸ਼ਾ ਭਗਤਾਂ ਦੇ ਘਰ ਧਰਮਸ਼ਾਲਾ ਬਣ ਜਾਂਦੇ ਨੇ ਇਤਨੀ ਮਿਹਰਜ਼ ਕਰਨ ਲਈ ਹਮੇਸ਼ਾ ਭਗਤਾਂ ਦੇ ਘਰ ਮੰਦਰ ਬਣ ਜਾਂਦੇ ਨੇ ਔਰ ਗੁਸਤਾਖੀ ਮਾਫ਼ ਹਮੇਸ਼ਾ ਸੰਸਾਰੀਆਂ ਦੇ ਘਰ ਕਲੱਬ ਬਣ ਜਾਂਦੇ ਨੇ ਜੂਏਖਾਨੇ ਬਣ ਜਾਂਦੇ ਨੇ ਸ਼ਰਾਬਖਾਨੇ ਬਣ ਜਾਂਦੇ ਨੇ ਆਯਾਸ਼ੀ ਦੇ ਅੱਡੇ ਬਣ ਜਾਂਦੇ ਨੇ ਹਮੇਸ਼ਾ ਭਗਤਾਂ ਦੇ ਹਰ ਮੰਦਰ ਬਣ ਜਾਂਦੇ ਨੇ ਧਰਮਸ਼ਾਲਾ ਬਣ ਜਾਂਦੇ ਨੇ ਹਕੀਕਤ ਹੈ ਭਗਤ ਦਾ ਜਿੱਥੇ ਜਨਮ ਵੀ ਹੋਵੇ ਤੇ ਤੀਰਥ ਬਣ ਜਾਂਦਾ ਹੈ ਭਗਤ ਦਾ ਜਿੱਥੇ ਅੰਤ ਵੀ ਹੋਵੇ ਤੇ ਗੁਰਦੁਆਰਾ ਬਣ ਜਾਂਦਾ ਹੈ ਮੰਦਰ ਬਣ ਜਾਂਦਾ ਹੈ ਭਗਤ ਜਿੱਥੇ ਹੱਸਿਆ ਵੀ ਹੈ ਜਿੱਥੇ ਰੋਇਆ ਹੈ ਜਿੱਥੇ ਬੈਠਿਆ ਹੈ ਜਿੱਥੇ ਕੋਈ ਜ਼ਿੰਦਗੀ ਦਾ ਰਸ ਮਾਣਿਆ ਹੈ ਉੱਥੇ ਵੀ ਇਹ ਸਥਾਨ ਬਣ ਜਾਂਦਾ ਧਰਮਸ਼ਾਲਾ ਉਹ ਖੁਦ ਧਰਮਸ਼ਾਲਾ ਹੈ ਉਹਦੇ ਅੰਦਰ ਉਹ ਧਰਮਸ਼ਾਲਾ ਜਨਮ ਲੈਂਦੀਆਂ ਉਹ ਐਸੀ ਧਰਮ ਦੀ ਮੂਰਤੀ ਹੈ ਤੋ ਆਮ ਬੰਦਿਆਂ ਦਾ ਤਾਲਮੇਲ ਬਿਠਾਣਾ ਬੜੀ ਔਖੀ ਗੱਲ ਹੋ ਜਾਂਦੀ ਹੈ ਤੋ ਕਬੀਰ ਦੀ ماں ਕਹਿੰਦੀ ਏਕ ਦੋ ਤੇ ਘਰ ਦੇ ਵਿੱਚ ਬਣੇ ਰਹਿੰਦੇ ਨੇ ਏਕ ਦੋ ਰਸਤਾ ਹੀ ਪੁੱਛਦੇ ਰਹਿੰਦੇ ਫਿਰ ਹੋਰ ਜਿਹੜੀ ਦੁਖਤ ਹੁੰਦੀ ਏ ਉਸ ਗੱਲ ਤੋਂ ਕਿ ਮੂंड पलोस कमर बੰਧ ਬੋਧੀ ਹਮ ਕੋ ਚਾ ਬਨੇ ਉਨ ਕੋ ਰੋਟੀ ਬੱਚਿਆਂ ਸੇ ਰੋਟੀ ਬਣਾਈ ਦੀਏ ਤੇ ਇਹ ਚੁੱਕ ਕੇ ਉਹਨਾਂ ਸਾਧੂਆਂ ਦੇ ਕੋਲ ਰੱਖ ਦਿੰਦਾ ਤੇ ਸਾਨੂੰ ਭੁੱਖਾ ਹੀ ਸੌਣ ਲੱਗ ਪੈਂਦੇ। ਇਹ ਕਹਿੰਦਾ ਛੋਲੇ ਚੱਬ ਕੇ ਰਾਤ ਕੱਟ ਲਵਾਂ। ਹੁਣ ਕਿੱਥੇ ਬਣਾਓਗੇ? ਬਣਿਆ ਹੋਇਆ ਭੋਜਨ ਉਹਨਾਂ ਨੂੰ ਛਕਾ ਦਿੰਦਾ। ਫਿਰ ਐਸਾ ਹੁੰਦਾ ਹਮਕੋਲ ਸਾਫਰ ਉਹਨਾਂ ਕੋ ਖਾਟ ਘਰ ਦੇ ਬਿਸਤਰੇ ਬਣਾਉਣ ਨੂੰ ਦੇ ਦਿੰਦਾ। ਚਾਰ ਪਾਈਆਂ ਸਾਨੂੰ ਕਹਿੰਦਾ ਭੁੰਜੇ ਹੀ ਪੈਰੋ। ਰਾਤ ਕੱਟ ਲਉਣ ਕੀ ਕਰੀ ਸੰਤ ਆ ਗਿਆ। ਭਗਤ ਆ ਗਿਆ। ਔਰ ਕਬੀਰ ਦੀ ਮਾਂ ਦੁਖਤ ਹੋ ਕੇ ਇਤਨਾ ਤੱਕ ਕਹਿੰਦੀ ਏ ਮੁੰਡੀਆਂ ਮੁੰਡੀਆਂ ਹੋਏ ਏਕ ਏ ਮੁੰਡੀਆਂ ਬੂੜਤ ਕੀ ਟੇਕ ਸੁਨੋ ਦੇ ਰਾਣੀ ਸੁਨੋ ਜਠਾਨੀ ਅਚਰਤ ਏਕ ਭਇਓ ਸਾਤ ਸੂਤ ਇਨ ਮੁੰਡੀਆਂ ਖੋਏ ਏ ਮੁੰਡੀਆਂ ਕਿਉ ਨਾ ਹੋਏ ਇਤਨੀ ਗੱਲ ਕਹਿਣ ਤੋਂ ਮੇਰੀ ਮਰਾਦ ਏ ਹੈ ਕਿ ਭਗਤਾਂ ਨਾਲ ਮਾਂ ਬਾਪ ਵੀ ਤਾਲਮਿਲ ਨਹੀਂ ਬਿਠਾ ਸਕੇ ਭਗਤ ਨਾਲ ਭਰਾ ਭਾਈ ਬੰਦ ਸ਼ਰੀਪ ਤਾਲ ਮੇਲ ਨਹੀਂ ਬਿਠਾ ਸਕੇ ਕਈ ਕਈ RAM ਨਾਲ ਤਾਲ ਮੇਲ ਨਹੀਂ ਬਿਠਾ ਸਕੀ ਸ਼ਰੀਕਾਂ ਦੇ ਚੋਂ ਕੰਸ ਮਾਮਾ ਹੈ ਕ੍ਰਿਸ਼ਨ ਦਾ ਕ੍ਰਿਸ਼ਨ ਨਾਲ ਤਾਲ ਮੇਲ ਨਹੀਂ ਬਿਠਾ ਸਕੇ ਪ੍ਰਿਥੀ ਚੰਦ ਗੁਰਵਰਜਨ ਦੇਵ ਜੀ ਮਹਾਰਾਜ ਦਾ ਬਰਾਹ ਹੈ ਤਾਲ ਮੇਲ ਨਹੀਂ ਬਿਠਾ ਸਕੇ ਬਾਬਾ ਮੋਹਨ ਮੋਰੀ ਜੀ ਇਹ ਤਾਲ ਮੇਲ ਨਹੀਂ ਬਿਠਾ ਸਕੇ ਗੁਰੂਆਂ ਨਾਲ ਤਦੈ ਤੇ ਭਾਈ ਗੁਰਦਾਸ ਜੀ ਨੂੰ ਲਿਖਣਾ ਪਿਆ ਮੋਹਨ ਕਮਲਾ ਹੋਇਆ ਚੌ ਬਾਰਾ ਮੋਰੀ ਮਨਵਾਇਆ ਮੀਣਾ ਹੋਇਆ ਪਥੀਆ ਕਰ ਕਰ ਢੇਡਕ ਬਰਨ ਚਲਾਇਆ ਮਹਾਦੇਵ ਅਹ ਮੇਵ ਕਰ ਕਰ ਬੇਮੁਖ ਪੁਤਾਂ ਭੌਂਕਾਇਆ ਚੰਦਨ ਵਾਸ ਨ ਵਾਸ ਬੋਇਆ ਭਈ ਚੰਦਨ ਦੇ ਨੇੜੇ ਰਹਿ ਕੇ ਇਹ ਚੰਦਨ ਦੀ ਮਹਿਕ ਨਹੀਂ ਲੈ ਸਕਦੇ ਨਹੀਂ ਲੈ ਸਕਦੇ ਔਰ ਹਕੀਕਤ ਹੈ ਨਜ਼ਲਾ ਹੋਵੇ ਸੁਗੰਧੀ ਨਹੀਂ ਆਉਂਦੀ ਅਗਿਆਨਤਾ ਤੇ ਅੰਦਰ ਹਿਰਦਾ ਬੜਾ ਕਠੋਰ ਹੋਵੇ ਤੇ ਗੁਣਾ ਦੀ ਮਹਿਕ ਨਹੀਂ ਆਉਂਦੀ ਫਿਰ ਤਾਲਮਿਲ ਨਹੀਂ ਬੈਠਦਾ ਔਰ ਕਰੀਬਨ ਕਰੀਬਨ ਜਦ ਵੀ ਕਿਸੇ ਨੇ ਸਚਾਈ ਦੀ ਸ਼ਿਕਰਤਾ ਨੂੰ ਛੋਇਆ ਸੰਸਾਰ ਨੇ ਉਸ ਨੂੰ ਪਾਗਲ ਆਖਿਆ ਔਰ ਅਜੇ ਤੱਕ ਜੇ ਕਿਸੇ ਨੂੰ ਪਾਗਲ ਨਹੀਂ ਆਖਿਆ ਤੇ ਉਸ ਨੇ ਸੱਚ ਦੀ ਸ਼ਿਕਰਤਾ ਨੂੰ ਨਹੀਂ ਛੋਇਆ ਹੈ ਇਤਨੀ ਮੈਰਜ਼ ਕਰਦੇ ਉਹਦਾ ਤਾਲਮਿਲ ਬੈਠਾ ਹੀ ਨਹੀਂ ਇੱਕ ਪਾਗਲ ਹੈ ਇੱਕ ਭਗਤ ਹੈ ਸੰਸਾਰੀ ਦੀ ਦ੍ਰਿਸ਼ਟੀ ਚ ਦੋਵੇਂ ਪਾਗਲ ਨੇ ਭਗਤਾ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ ਨਾ ਪਾਗਲ ਨਾਲ ਜੋੜ ਬੈਠਦਾ ਤੇ ਨਾ ਭਗਤਾਂ ਨਾਲ ਜੋੜ ਜੋੜ ਬੈਠਦਾ ਤੋਂ ਮੈਂ ਅਰਜ਼ ਕਰ ਰਿਹਾ ਸੀ ਉਹ ਮਨਸੂਰ ਕਿਦਰੇ ਅਨਲ ਹਲਕ ਅਨਲ ਹਕ ਆਖਣ ਲੱਗ ਪਏ ਕਹਿ ਲਗਾ ਉਹ ਜਿਹੜਾ ਪ੍ਰਕਾਸ਼ ਹੈ ਉਹ ਜਿਹੜਾ ਨੂਰ ਹੈ ਜਿਹਨੂੰ ਖੁਦਾ ਕਹਿੰਦੇ ਨੇ ਉਹ ਮੇਰੇ ਅੰਦਰ ਪ੍ਰਗਟ ਹੋਇਆ ਤੋਂ ਮੈਂ ਹਾਂ ਕਬੀਰ ਜਾਂ ਕੋ ਖੋਜਤੇ ਪਾਇਆ ਸੋਈ othor ਸੋਈ ਫਿਰ ਕੇ ਤੂੰ ਭਇਆ ਜਾ ਕੋ ਕਹਤਾ ਔਰ ਤੁਸੀਂ ਭਗਤਾਂ ਤੇ ਸਵਾਲ ਕਰਨ ਬਈ ਤੂੰ ਕੌਣ ਹੈ ਉਹ ਇਸ ਤਰ੍ਹਾਂ ਦਾ ਨਹੀਂ ਕਹਿਣਗੇ ਕਿ ਮੈਂ ਫਲਾਣਾ ਜਿਵੇਂ ਆਮ ਲੋਕੀ ਦੱਸ ਦਿੰਦੇ ਜ਼ਾਤ ਵੀ ਦੱਸ ਦੇਣਗੇ ਪਾਤ ਵੀ ਦੱਸ ਦੇਣਗੇ ਨਾਮ ਵੀ ਦੱਸ ਦੇਣਗੇ ਧਾਮ ਵੀ ਦੱਸ ਦੇਣਗੇ ਭਗਤ ਇਸ ਤਰ੍ਹਾਂ ਨਹੀਂ ਕਹਿੰਦੇ ਭਗਤਾਂ ਦੇ ਕਹਿਣ ਦੇ ਢੰਗ ਕੁਝ ਨਿਰਾਲੇ ਨੇ ਉਹ ਕੁਛ ਹੋਰ ਤਰ੍ਹਾਂ ਨਾਲ ਕਹਿੰਦੇ ਸਮਸ ਅਬਰੇਜ਼ ਨੂੰ ਪੁੱਛਿਆ ਗਿਆ ਨਾ ਤੂੰ ਕੌਣ ਹੈ ਤੇ ਪਤਾ ਹੋ ਕੀ ਕਹਿੰਦਾ ਉਹ ਕਹਿੰਦਾ ਹੈ ਚੇਤਤ ਵੀਰੇ ਐ ਮੁਸਲਮਾਨਾਂ ਨੂੰ ਕਿ ਮਨ ਖੁਦ ਰਾ ਨਾ ਨੇਦਾਨ ਕਹਿੰਦਾ ਹੈ ਮੁਸਲਮਾਨੋ ਮੇਰੇ ਕੋਲ ਪੁੱਛਦੇ ਹੋ ਇਹਨੂੰ ਮਲਤਾਨ ਦੇ ਹੁਕਮਰਾਨ ਦੇ ਅੱਗੋਂ ਆਤਕੜੀਆਂ ਪਾ ਕੇ ਬੇੜੀਆਂ ਪਾ ਕੇ ਪੇਸ਼ ਕੀਤਾ ਗਿਆ ਉੱਠੀ ਗੱਲ ਇਸੇ ਦੀ ਲਾਈ ਗਈ ਸੀ ਮਲਤਾਨ ਵਿੱਚ ਪੇਸ਼ ਕੀਤਾ ਗਿਆ ਤੇ ਪਹਿਲਾ ਸਵਾਲ ਇਹ ਤੂੰ ਦੱਸ ਕੌਣ ਹੈ ਬਦਮਾ ਜੋ ਸੀ ਤੇ ਕਹਿੰਦਾ ਚੇਤਾ ਤਬੀਰੇ ਅਹ ਮੁਸਲਮਾਨਮ ਕਿ ਮਨ ਖੁਦ ਰਾ ਨ ਮੈਦਾਨਮ ਮੈਨੂੰ ਖੁਦ ਵੀ ਨਹੀਂ ਪਤਾ ਮੈਂ ਕੌਣ ਹਾਂ ਮੈਂ ਤੇ ਕਾਫੀ ਚਿਹਰਾ ਦੀ ਤਲਾਸ਼ ਕਰ ਰਿਹਾ ਕਾਫੀ ਲੰਬੇ ਸਮੇਂ ਤੋਂ ਖੋਜ ਕਰ ਰਿਹਾ ਕਿ ਮੈਂ ਕੌਣ ਹਾਂ ਮੈਨੂੰ ਤਾਂ ਪਤਾ ਹੀ ਨਹੀਂ ਚੱਲਦਾ ਉਹ ਲੋਕਾਂ ਨੇ ਤੇ ਕਹਿ ਦੇਣਾ ਹੈ ਪਗਲਾ ਹੁਣ ਕਿਸੇ ਕੋਲ ਪੁੱਛੇ ਵੀ ਤੂੰ ਕੌਣ ਹੈ ਤੇ ਬਲਾਈਆ ਤੈਨੂੰ ਤਾਂ ਕੋਈ ਪਤਾ ਹੀ ਨਹੀਂ ਤੇ ਪਾਗਲ ਬਣਾ ਨਹੀਂ ਤੇ ਹੋਰ ਕੀ ਕੌਣ ਵਿਸ਼ਵਾਸ ਕਰੇਗਾ ਵੀ ਸੱਚ ਪਿਆ ਕਹਿੰਦਾ ਪਰ ਯਕੀਨ ਜਾਣੋ ਸੱਚ ਕਹਿ ਰਿਹਾ ਸੀ ਉਹ ਕਹਿੰਦਾ ਚੇਤਾ ਗਵੀਰੇ ਇਹ ਮੁਸਲਮਾਨਮ ਕੇ ਮਰਹੁਲ ਹਰਾ ਨ ਨਏਦਾਨ ਨਾ ਤਰਸਾਉ ਯਹੂਦੀ ਅਮ ਨਾ ਇਬਰਾਹਮ ਨਾ ਮੁਸਲਮਾਨ ਕਹਿੰਦਾ ਮੈਂ ਈਸਾਈ ਨਹੀਂ ਹਾਂ ਯਹੂਦੀ ਨਹੀਂ ਹਾਂ ਪਾਰਸੀ ਨਹੀਂ ਹਾਂ ਤੇ ਇਹ ਮੁਸਲਮਾਨ ਨੂੰ ਸੁਣ ਲਓ ਮੈਂ ਮੁਸਲਮਾਨ ਵੀ ਨਹੀਂ ਹਾਂ ਉਹ ਕਿਸੇ ਹੱਦ ਤੱਕ ਉਹ ਮੁਸਲਮਾਨ ਸੀ ਤਬਰੀਜ਼ ਤੋਂ ਆਇਆ ਸੀ ਈਰਾਨ ਦੇ ਸ਼ਹਿਰ ਤਬਰੀਜ਼ ਸ਼ਮਜ ਇਸ ਦਾ ਨਾਮ ਸੀ ਈਰਾਨੀ ਮੁਸਲਮਾਨ ਸੀ ਤਾਂ ਨੇ ਇਸ ਨੇ ਕੁਰਾਨ ਦੀ ਪ੍ਰਾਪਤ ਕੀਤੀ ਇਰਾਕ ਦੇ ਚ ਬਗਦਾਦ ਦੇ ਚ ਤੇ ਘੁੰਮਦਾ ਫਿਰਦਾ ਆ ਗਿਆ ਹਿੰਦੁਸਤਾਨੀ ਸਾਧੂਆਂ ਤੋਂ متاثر ਹੋ ਕੇ ਹਿੰਦੁਸਤਾਨ ਇੱਥੇ ਵਿਚਰਨ ਲੱਗ ਪਿਆ ਇੱਥੇ ਇਸ ਦਾ ਜਿਹੜਾ ਵਿਚਰਨ ਆਇਆ आम बादशाहान चंगा ना लगया ते पेश कर देते गए बादशाह ਦੇ ਸਾਹਮਣੇ ਤੇ ਬਾਦਸ਼ਾਹ ਨੇ ਸਵਾਲ ਕਰ ਦਿੱਤਾ ਕੌਣ ਹੈ ਦੱਸ ਤੂੰ ਕੌਣ ਹੈ ਪਹਿਲੇ ਤੇਰਾ ਨਾਮ-ਧਾਮ ਲਿਖੀਏ ਕਹਿੰਦਾ ਚੇ ਤਦ ਬੇਰੇ ਐ ਮੁਸਲਮਾਨ ਕੇ ਮਨ ਖੁਦਰਾ ਨ ਮੈਦਾਨ ਨ ਤਰਸਾਉ ਯਹੂਦੀਆਂ ਨਾ ਦੇਬ੍ਰਮਾ ਮੁਸਲਮਾਨ ਐ ਬਾਦਸ਼ਾਹ ਸੁਣ ਲੈ ਨਾ ਮੁਸਲਮਾਨ ਨਹੀਂ ਆ ਪਰ ਇਹ ਵੀ ਸੁਣ ਲੈ ਮੈਂ ਈਸਾਈ ਵੀ ਨਹੀਂ ਨਾ ਯਹੂਦੀ ਨਹੀਂ ਆ ਪਾਰਸੀ ਨਹੀਂ ਦੱਸਦਾ ਹੁਣ ਕਿੱਥੇ ਤੇ ਹੁਣ ਕਿਧਰ ਉਹ ਮਲਤਾਨ ਦੱਸਦਾ ਤੇ ਗੱਲ ਬਣ ਜਾਣੀ ਸੀ ਬਾਦਸ਼ਾਹ ਦਾ ਮਸਲਾ ਹੱਲ ਹੋ ਜਾਣਾ ਸੀ ਬਾਦਸ਼ਾਹ ਪੁੱਛਦਾ ਸੀ ਅੱਛਾ ਤੂੰ ਹੀ ਦੱਸ ਫਿਰ ਆਇਆ ਕਿਥਾਂ ਹੁਣ ਕਿੱਥੇ ਹੈ ਕਹਿੰਦਾ ਮਕਾਨ ਰ ਲਾ ਮਕਾਨ ਬਾਸ਼ਾ ਨਿਸ਼ਾਨਮ ਬੇਨਿਸ਼ਾਂ ਬਾਸ਼ਾ ਦਾ ਦੋ ਹੀ ਰਾਹ ਚੋਂ ਬਦਲ ਕਰ ਦਮ ਦੋ ਆਲਮ ਰਾ ਯਹੇ ਦੀ ਦਮ ਕਹਿੰਦਾ ਜਿੱਥੋਂ ਦਾ ਮੈਂ ਵਾਸੀ ਆ ਉਹ ਲਾ ਮਕਾਨ ਉਹਦਾ ਚੱਕਰ ਚੇਨ ਕੋਈ ਮੈਂ ਰੰਗ ਰੂਪ ਨਹੀਂ ਦੱਸ ਸਕਦਾ ਜਿੱਥੇ ਮੈਂ ਰਹਿਣਾ ਉਹ ਲਾ ਮੈ ਦੂਦ ਹੈ ਉਹਦੀਆਂ ਹਦੂਦਾਂ ਨਹੀਂ ਨੇ ਉਹਦੀ ਸਰਹੱਦ ਕਿੱਥੇ ਖਤਮ ਨਹੀਂ ਹੁੰਦੀ ਬਈ ਇੱਥੇ ਤੱਕ ਹੀ ਹੈ ਤੇ ਉਹ ਮਕਾਨ ਚਾਰ ਦਿਵਾਰੀ ਨਹੀਂ ਹੈ ਕੋਈ ਦਿਵਾਰਾਂ ਨਹੀਂ ਬਣेंगी ਮਕਾਰਾ ਲਾ ਮਕਾਨ ਬਾਸ਼ਦ ਨਿਸ਼ਾਨਮ ਬੇ ਨਿਸ਼ਾਂ ਬਾਸ਼ਦ ਨਿਸ਼ਾਨ ਨਹੀਂ ਹੈ ਚੱਕਰ ਚੇਨ ਨਹੀਂ ਹੈ ਤੇ ਬਾਦਸ਼ਾਹ ਪੁੱਛਦਾ ਉਸ ਮੁਲਕ ਦੇ ਤੋਂ ਕਿਸ ਤਰ੍ਹਾਂ ਚਲਾ ਗਿਆ ਜਿੱਥੇ ਕੋਈ ਨਾਮੋ ਨਿਸ਼ਾਨ ਨਹੀਂ ਕੋਈ ਨਹੀਂ ਚਕਰਚੇ ਨਹੀਂ ਕੋਈ ਨਹੀਂ ਕਹਿੰਦਾ ਦੁਈ ਰਾਤੋਂ ਬਦਲ ਕਰ ਦਮ ਦੁਆਲਮ ਰਾ ਯਕੇ ਦੀਦਮ ਜਿਸ ਦਿਨ ਦੀ ਦੁਈ ਮੇਰੀ ਅੱਖਾਂ ਚੋਂ ਮਿਟ ਗਈਏ ਦੁਬਦਾ ਖਤਮ ਹੋਈਏ ਸਾਰਾ ਜਗਤ ਖੁਦਾ ਦਾ ਰੂਪ ਦਿਸਿਆ ਤੇ ਹੁਣ ਮੈਂ ਖੁਦਾ ਦੇ ਵਿੱਚ ਹੀ ਹਾਂ ਔਰ ਕਿਧਰੇ ਨਹੀਂ ਦੁਈ ਰਾਤੋਂ ਬਦਲ ਕਰ ਦਮ ਦੁਆਲਮ ਰਾ ਯਕੇ ਦੀਦਮ ਹੁਣ ਮੈਂ ਤੁਹਾਨੂੰ ਪੁੱਛੋ ਮੈਂ ਕੌਣ ਹਾਂ ਜਿਸ ਤਰ੍ਹਾਂ ਦਾ ਤੁਸੀਂ ਮੇਰੇ ਨਾਲ ਲੇਬਲ ਲਾਦੇ ਮੈਂ ਨਹੀਂ ਮੰਨਦਾ। ਨਾ ਮੈਂ ਇਰਾਕੀ ਹਾਂ, ਨਾ ਮੈਂ ইরਾਨੀ ਹਾਂ। ਭਗਤ ਇੰਨਾਂ ਸਾਰੀਆਂ ਦੀਵਾਰਾਂ ਤੋਂ ਉੱਚਾ ਹੁੰਦਾ ਹੈ। ਉਹਨਾਂ ਬੰਦੇ ਨੇ ਬੜੀਆਂ ਦੀਵਾਰਾਂ ਖੜੀਆਂ ਕੀਤੀਆਂ ਨੇ ਬਹੁਤ। ਇਤਨੀਆਂ ਦੀਵਾਰਾਂ, ਮਜ਼ਬਦੀਆਂ ਦੀਵਾਰਾਂ, ਜਾਤ ਦੀਆਂ ਦੀਵਾਰਾਂ, ਪਾਤ ਦੀਆਂ ਦੀਵਾਰਾਂ, ਵਰਣ ਦੀਆਂ ਦੀਵਾਰਾਂ, ਨਾਮ ਦੀਆਂ ਦੀਵਾਰਾਂ, نسل ਦੀਆਂ ਦੀਵਾਰਾਂ, ਬੋਲੀ ਦੀਆਂ ਦੀਵਾਰਾਂ ਅਮੀਰੀ ਦੀਆਂ ਦਿਵਾਰਾਂ ਗਰੀਬੀ ਦੀਆਂ ਦਿਵਾਰਾਂ ਨੂੰ ਤੁਸੀਂ ਗਣਦੇ ਜਾਓ ਇੰਨੀਆਂ ਦਿਵਾਰਾਂ ਕਦੀ ਬੁੜੀ ਮੁਸ਼ਕਿਲ ਨਾਲ ਇੱਕਦ ਦਿਵਾਰ ਤੋੜੀ ਤੇ ਹਜ਼ਾਰਾਂ ਹੋੜ ਕਰਨ ਲੈ। ਔਰ ਅੱਜ ਤੱਕ ਦਿਵਾਰਾਂ ਟੁੱਟ ਨਹੀਂ ਸਕੀਆਂ। ਮੌਜੂਦ ਨੇ ਰੰਗ ਦੀ ਨਸਲ ਦੀ ਧਨ ਦੀ ਗਰੀਬੀ ਦੀ ਜਾਤ ਦੀ ਪਾਤ ਦੀ ਵਰਨ ਦੀ ਮਜ਼ਹਬ ਦੀ ਗਿਲਤੀ ਕਰਦੇ ਜਾਓ ਬੜੀਆਂ ਦਿਵਾਰਾਂ ਨੇ। ਔਰ ਇੰਨੀਆਂ ਦਿਵਾਰਾਂ ਦੇ ਹੁੰਦੇ ਬੰਦਾ ਬੰਦੇ ਨਾਲ ਕਿਸ ਤਰ੍ਹਾਂ ਮਿਲੈ ਇੰਨੀਆਂ ਦਿਵਾਰਾਂ ਖੜੀਆਂ ਨੇ ਇੱਕ ਬੰਦੇ ਤੇ ਬੰਦੇ ਦੇ ਵਿੱਚਕਾਰ। ਹਜ਼ਾਰਾਂ ਦਿਵਾਰ ਨੇ ਮਨੁੱਖ ਦਾ ਮਨੁੱਖ ਨਾਲ ਮਿਲਣਾ ਬੜਾ ਔਖਾ ਹੋ ਗਿਆ। ਬੰਦੇ ਨੂੰ ਬੰਦੇ ਦੇ ਦਰਸ਼ਨ ਨਹੀਂ ਹੁੰਦੇ। ਮਨੁੱਖ ਨੂੰ ਮਨੁੱਖ ਦੇ ਦਰਸ਼ਨ ਨਹੀਂ ਹੁੰਦੇ। ਜੇ Hindu ਕਿਸੇ ਨੂੰ ਵੇਖਦਾ ਤਾਂ ਉਹਨੂੰ ਮੁਸਲਮਾਨ ਦੇ ਦਰਸ਼ਨ ਹੁੰਦੇ ਨ ਬੰਦੇ ਦੇ ਨਹੀਂ। ਤੇ ਜੇ ਮੁਸਲਮਾਨ ਵੇਖਦਾ ਤਾਂ ਉਹਨੂੰ ਇਸਾਈ ਦੇ ਦਰਸ਼ਨ ਹੁੰਦੇ ਨ ਬੰਦੇ ਦੇ ਨਹੀਂ। ਤੇ ਜੇ ਇਸਾਈ ਵੇਖਦਾ ਤਾਂ ਉਹਨੂੰ ਯਹੂਦੀ ਦੇ ਦਰਸ਼ਨ ਹੁੰਦੇ ਨ ਬੰਦੇ ਦੇ ਨਹੀਂ। ਜੇ ਯਹੂਦੀ ਵੇਖਦਾ ਤਾਂ ਉਹਨੂੰ ਮੁਸਲਮਾਨ ਦੇ ਦਰਸ਼ਨ ਆਉਂਦੇ ਨੇ। ਖਿਮਾ ਕਰਨੀ ਬੰਦੇ ਦੇ ਦਰਸ਼ਨ ਨਹੀਂ। ਔਰ ਇਸੇ ਤਰੀਕੇ ਨਾਲ ਵਿਧਕ੍ਰਿਆ ਨਾਲ ਜਿਹੜੀ ਭਰੀ ਹੋਈ ਦੁਨੀਆ ਹੈ ਇਸ ਨੂੰ ਗੁਰੂ ਨਾਨਕ ਨੇ ਨਹੀਂ ਮੰਨਿਆ ਐਸ ਵਾਸਤੇ ਗੁਰੂ ਨਾਨਕ ਨੇ ਕਿਸੇ ਮਜ਼ਬਬ ਨੂੰ ਜਨਮ ਨਹੀਂ ਦਿੱਤਾ ਧਰਮ ਨੂੰ ਜਨਮ ਦਿੱਤਾ ਕਿ ਸ਼ਬਕ ਤੇ ਇਸ ਦੀ ਪਰਿਭਾਸ਼ਾ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਅੰਤਰਾ ਸਿੱਖ ਮਜ਼ਬਬ ਨਹੀਂ ਹੈ ਇੱਕ ਧਰਮ ਹੈ ਐਸਾ ਧਰਮ ਜੋ ਸਾਰੀਆਂ ਦੀਵਾਰਾਂ ਨੂੰ ਤੋੜ ਕੇ ਇਸ ਦ੍ਰਿਸ਼ਟੀ ਨੂੰ ਜਨਮ ਦੇ ਸਕੇ ਕਿ ਮਾਨਵਕੀ ਜਾਤ ਸਭੈ ਇੱਕ ਹੈ ਪਹਿਚਾਨ ਅਸੀਂ ਤੇ ਗੁਰਦੁਆਰੇ ਵੀ ਇੱਕ ਨਹੀਂ ਕਰ ਸਕਦੇ ਅਸੀਂ ਤੇ ਗੁਰੂ ਵੀ ਵੰਡ ਲੈਂਦੇ ਆ ਗੁਰਦੁਆਰੇ ਵੰਡ ਲੈਂਦੇ ਆ ਮਨੁੱਖ ਵੰਡ ਲੈਂਦੇ ਆ ਬੰਦੇ ਵੰਡ ਲੈਂਦੇ ਆ ਤੇ ਜੇ ਗੱਲ ਸਮਝ ਵਿੱਚ ਨਹੀਂ ਆਂਦੀ ਤੇ ਇਤਨੀ ਗੱਲ ਸਪਸ਼ਟੇ ਕਿਸੇ ਹੋਰ ਦੁਨੀਆ ਦੀ ਗੱਲ ਹੈ ਇਸ ਦੁਨੀਆ ਦੀ ਗੱਲ ਨਹੀਂ ਇਸ ਦੁਨੀਆ ਦੀ ਬਿਲਕੁਲ ਇਹ ਗੱਲ ਨਹੀਂ ਇਹ ਮੈਂ ਅਰਜ਼ ਕਰਦੇ ਆ ਤੇ ਜੇ ਤੁਸੀਂ ਕੋਈ ਇਸ ਦੁਨੀਆ ਦੀ ਗੱਲ ਸੁਣਨ ਵਾਸਤੇ ਆਓ ਤਾਂ ਗੁਰਦੁਆਰੇ ਸਿਵਾਏ ਮਾਇੂਸੀ ਤੋਂ ਹੋਰ ਤੁਹਾਡੇ ਪੱਲੇ ਕੁਝ ਨਹੀਂ ਪੈਦਾ ਇਸ ਵਾਸਤੇ ਅਕਸਰ ਕਈ ਦਫਾ ਮਾਇੂਸ ਤੇ ਨਿਰਾਸ਼ ਬੰਦੇ ਕਹਿ ਉਹਦੇ ਨੇ ਵੀ ਕੋਈ ਗੀਤ ਸੁਣਾ ਕੋਈ ਟੋਇਆ ਟੱਪਾ ਸੁਣਾ ਕਿਹੜੇ ਚੱਕਰਾਂ ਚ ਪੈਣਾ ਐਵੇਂ ਬੇਜ਼ਾਰ ਕੀਤਾ ਹੋਇਆ ਐਵੇਂ ਪਰੇਸ਼ਾਨ ਕੀਤਾ ਹੋਇਆ ਐਵੇਂ ਲੋਕੀ ਓਕੇ ਹੋ ਜਾਂਦੇ ਕਾਰਨ ਗੁਰਬਾਣੀ ਇਸ ਦੁਨੀਆ ਦੀ ਗੱਲ ਨਹੀਂ ਹੈ ਇਸ ਸੰਸਾਰ ਦੀ ਗੱਲ ਨਹੀਂ ਹੈ ਕਿਸੇ ਹੋਰ ਦੁਨੀਆ ਦੀ ਗੱਲ ਹੈ ਕਿਸੇ ਹੋਰ ਜਗਤ ਦੀ ਗੱਲ ਹੈ ਤੇ ਜੇ ਤੁਸੀਂ ਸਿਰਫ ਇਸ ਜਗਤ ਦੀ ਗੱਲ ਜਿੱਥੇ ਲੱਭਣ ਵਾਸਤੇ ਆਇਓ ਤਾਂ ਗਲਤ ਥਾਂ ਤੇ ਆ ਗਏ ਇਥੇ ਸੰਸਾਰ ਦੀ ਕੋਈ ਗੱਲ ਨਹੀਂ ਇਥੇ ਸੰਸਾਰ ਤੋਂ ਉੱਚੀ ਗੱਲ ਹੈ ਇਸ ਵਾਸਤੇ ਬਾਣੀ ਨਾਲ ਜਿਹੜਾ ਤਾਲਮੇਲ ਬਿਠਾਣਾ ਹੈ ਬੜੀ ਔਖੀ ਗੱਲ ਹੈ ਮਾਂ ਵੀ ਔਖੀ ਇਕਬੀਰ ਤੋਂ ਰੋਂਦੀ ਹੈ ਤੇ ਜਿਸ ਦੀ ਮਾਂ ਜਿਸ ਤੋਂ ਔਖੀ ਹੈ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਪੜੋਸੀਆਂ ਦਾ ਕੀ ਹਾਲ ਹੋਵੇਗਾ ਤੇ ਬਾਕੀਆਂ ਦਾ ਕੀ ਹਾਲ ਹੋਵੇਗਾ ਸ਼ਰੀਕਾਂ ਦਾ ਕੀ ਹਾਲ ਹੋਵੇ ਪਰਿਵਾਰ ਦਾ ਇਹ ਹਾਲ ਇੰਨੇ ਔਖੇ ਹੈ ਔਖੀ ਕਿਹੜੀ ਗੱਲ ਤੇ ਹੈ ਇੱਕ ਦੋਏ ਮੰਦਰ ਇੱਕ ਦੋਏ ਬਾਟ ਬਈ ਇੱਕ ਦੋ ਤੇ ਹਰ ਵਕਤ ਸਾਧੂ ਘਰ ਦੇ ਚ ਹੀ ਬਣੇ ਰਹਿੰਦੇ ਨੇ ਰੱਬ ਦੀ ਚਰਚਾ ਹੀ ਛੀੜੀ ਰੱਖਦੇ ਹੋਰ ਕੋਈ ਕੰਮ ਹੀ ਕੋਈ ਧੰਦਾ ਹੀ ਨਹੀਂ ਤੇ ਇੱਕ ਦੋ ਰਸਤੇ ਚ ਪੁੱਛਦੇ ਰਹਿੰਨ ਕਬੀਰ ਦਾ ਘਰ ਕਿੱਥੇ ਤੇ ਹੁਣ ਕਬੀਰ ਦੀ ਮਾਂ ਕਹਿੰਦੀ ਬਸ ਇਸ ਚਰਚਾ ਵਾਸਤੇ ਸਿਰਫ ਸਾਡੇ ਹੀ ਘਰ ਰਹਿੰਦੇ ਕਿਸੇ ਹੋਰ ਗਰ ਜਾ ਇੱਥੇ ਹੀ ਆਂਦੇ ਅਗਰ ਸੰਤ ਬਨਾਰਸ ਦੇ ਚ ਸਿਰਫ ਕਬੀਰ ਦੇ ਘਰ ਹੀ ਆਣਾ ਚਾਹੁੰਦਾ ਹੈ ਕਿਸੇ ਹੋਰ ਦੇ ਘਰ ਨਹੀਂ ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਕਬੀਰ ਕਿਸ ਉੱਚੀ ਪੱਦਰ ਦਾ ਮਾਲਕ ਹੋਵੇਗਾ ਕੋਈ ਭਗਤ ਕੋਈ ਸੰਤ ਬਨਾਰਸ ਆਵੇ ਤੇ ਬਨਾਰਸ ਆ ਕੇ ਉਹ ਪੁੱਛੇ ਕਬੀਰ ਕਿੱਥੇ ਰਹਿੰਦਾ ਹੈ ਜਿੱਥੇ بڑے بڑے ਵਿਦਿਆਲੇ ਸਨ ਪੰਡਿਤ ਪ੍ਰੋਹਤ ਉਪਾਦੇ ਚਤਰਵੇਦੀ ਤ੍ਰिवेदी ਰਹਿਣ ਵਾਲੇ ਉੱਥੇ ਕੋਈ ਆ ਕੇ ਪੁੱਛੇ ਕਬੀਰ ਕਿੱਥੇ ਰਹਿੰਦਾ ਹੈ ਇਥੋਂ ਕਬੀਰ ਦੀ ਮਹਾਨਤਾ ਦਾ ਪਤਾ ਚੱਲਦਾ ਹੈ ਉਹਦੀ ਅਜ਼ਮਤ ਦਾ ਪਤਾ ਚੱਲਦਾ ਔਰ ਜਿਹੜਾ ਉਥੇ ਕਬੀਰ ਦਾ ਘਰ ਪੁੱਛਦਾ ਹੈ ਕੁਦਰਤੀ ਗੱਲ ਹੈ ਉਸ ਦਾ ਕੁਝ ਕਬੀਰ ਨਾਲ ਤਾਲਮੇਲ ਵੀ ਬੈਠਦਾ ਹੈ ਤਾਂ ਪੁੱਛਦਾ ਨਹੀਂ ਤੇ ਨਾ ਪੁੱਛੇ ਤੇ ਜਦੋਂ ਪੁੱਛਦਾ ਤੇ ਪੁੱਛਦਿਆਂ ਪੁੱਛਦਿਆਂ ਕਬੀਰ ਤੱਕ ਪਹੁੰਚ ਵੀ ਜਾਂਦਾ ਮਾਂ ਬੜੀ ਔਖੀ ਕਹਿੰਦੀ ਹੱਦ ਹੋ ਗਈ ਇੱਕ ਦੋ ਤੇ ਇੱਥੇ ਬਣੇ ਹੀ ਰਹਿੰਦੇ ਨੇ ਹਰ ਵਕਤ ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਕਿੱਥੇ ਰਹਿੰਦਾ ਹੈ ਕਬੀਰ ਕਬੀਰ ਦਾ ਘਰ ਹੋਇਆ ਕਿ ਧਰਮਸ਼ਾਲਾ ਹੋਵੇ ਔਖੀ ਇੱਕ ਦੋ ਈ ਮੰਦਰ ਹਮੇਸ਼ਾ ਭਗਤਾਂ ਦੇ ਘਰ ਧਰਮਸ਼ਾਲਾ ਬਣ ਜਾਂਦੇ ਨੇ ਇਤਨੀ ਮੈਰਜ਼ ਕਰ ਲਈ ਹਮੇਸ਼ਾ ਭਗਤਾਂ ਦੇ ਘਰ ਮੰਦਰ ਬਣ ਜਾਂਦੇ ਨੇ ਔਰ ਗੁਸਤਾਖੀ ਮਾਫ ਹਮੇਸ਼ਾ ਸੰਸਾਰੀਆਂ ਦੇ ਘਰ ਕਲੱਬ ਬਣ ਜਾਂਦੇ ਨੇ ਜੂਏਖਾਨੇ ਬਣ ਜਾਂਦੇ ਨੇ ਸ਼ਰਾਬਖਾਨੇ ਬਣ ਜਾਂਦੇ ਨੇ ਅਯਾਸ਼ੀ ਦੇ ਅੱਡੇ ਬਣ ਜਾਂਦੇ ਨੇ ਹਮੇਸ਼ਾ ਭਗਤਾਂ ਦੇ ਘਰ ਮੰਦਰ ਬਣ ਜਾਂਦੇ ਨੇ ਧਰਮਸ਼ਾਲਾ ਬਣ ਜਾਂਦੇ ਹਕੀਕਤ ਹੈ ਭਗਤ ਦਾ ਜਿੱਥੇ ਜਨਮ ਵੀ ਹੋਵੇ ਤੇ ਤੀਰਥ ਬਣ ਜਾਂਦਾ ਹੈ ਭਗਤ ਦਾ ਜਿੱਥੇ ਅੰਤ ਵੀ ਹੋਵੇ ਇਥੇ ਗੁਰਦੁਆਰਾ ਬਣ ਜਾਂਦਾ ਹੈ ਮੰਦਰ ਬਣ ਜਾਂਦਾ ਭਗਤ ਜਿੱਥੇ ਹੱਸਿਆ ਵੀ ਹੈ ਜਿੱਥੇ ਰੋਇਆ ਹੈ ਜਿੱਥੇ ਬੈਠਿਆ ਹੈ ਜਿੱਥੇ ਕੋਈ ਜ਼ਿੰਦਗੀ ਦਾ ਰਸ ਮਾਣਿਆ ਉੱਥੇ ਵੀ ਅਸਥਾਨ ਬਣ ਜਾਂਦਾ ਧਰਮਸ਼ਾਲਾ ਉਹ ਖੁਦ ਧਰਮਸ਼ਾਲਾ ਹੈ ਉਹਦੇ ਅੰਦਰੋਂ ਧਰਮਸ਼ਾਲਾ ਜਨਮ ਲੈਂਦੀਆਂ ਉਹ ਐਸੀ ਧਰਮ ਦੀ ਮੂਰਤੀ ਹੈ ਤੋ ਆਮ ਬੰਦਿਆਂ ਦਾ ਤਾਲ ਮੇਲ ਬਿਠਾਣਾ ਬੜੀ ਔਖੀ ਗੱਲ ਹੋ ਜਾਂਦੀ ਹੈ ਤੋ ਕਬੀਰ ਦੀ ماں ਕਹਿੰਦੀ ਏਕ ਦੋ ਤੇ ਘਰ ਵਿੱਚ ਬਣੇ ਰਹਿੰਦੇ ਨੇ ਏਕ ਦੋ ਰਸਤਾ ਹੀ ਪੁੱਛਦੇ ਰਹਿੰਦੇ ਫਿਰ ਹੋਰ ਜਿਹੜੀ ਦੁਖਤ ਹੁੰਦੀ ਏ ਉਸ ਗੱਲ ਤੋਂ ਮੁੰਡ ਭਲੋਸ ਕਮਰਬੰਧ ਬੋਤੀ ਹਮ ਕੋ ਚਾ ਬਨੇ ਉਨ ਕੋ ਰੋਟੀ ਬਚਿਆਂ ਸੇ ਰੋਟੀ ਬਣਾਈ ਦੀਏ ਤੇ ਇਹ ਚੁੱਕ ਕੇ ਉਹਨਾ ਸਾਧੂਆਂ ਦੇ ਅੱਗੋਂ ਰੱਖ ਦਿੰਦਾ ਤੇ ਸਾਨੂੰ ਭੁੱਖਾ ਹੀ ਸੌਣਾ ਪੈਂਦਾ। ਇਹ ਕਹਿੰਦਾ ਛੋਲੇ ਚੱਬ ਕੇ ਰਾਤ ਕੱਟ ਲਵਾਂ। ਉਹ ਕਿੱਥੇ ਬਣਾਉਗੇ? ਬਣਿਆ ਹੋਇਆ ਭੋਜਨ ਉਹਨਾਂ ਨੂੰ ਛਕਾ ਦਿੰਦਾ। ਫਿਰ ਐਸਾ ਹੁੰਦਾ ਹਮ ਕੋ ਸਾਥਰ ਉਨ ਕੋ ਖਾਟ। ਘਰ ਦੇ ਬਿਸਤਰੇ ਬਣਾ ਨੂੰ ਦੇ ਦਿੰਦਾ ਚਾਰ ਪਾਈਆਂ ਸਾਨੂੰ ਕਹਿੰਦਾ ਭੁੰਜੇ ਹੀ ਪੈ ਰੋ ਪ੍ਰਾਪਤ ਕੱਢ ਲਉਣ ਕੀ ਕਰੀ ਸੰਤ ਆ ਗਿਆ ਭਗਤ ਆ ਗਏ ਨੇ ਔਰ ਕਬੀਰ ਦੀ ਮਾਂ ਦੁਖਤ ਹੋ ਕੇ ਇਤਨਾ ਤੱਕ ਕਹਿੰਦੀ ਐ ਮੁੰਡਿਆ ਮੁੰਡਿਆ ਹੋਏ ਏਕ ਐ ਮੁੰਡਿਆ ਬੂੜਤ ਕੀਟੇ ਸੁਨੋ ਦੇ ਰਾਣੀ ਸੁਨੋ ਜਠਾਨੀ ਅਚਰਤ ਏਕ ਭਇਓ ਸਾਤ ਸੂਤ ਇਨ ਮੁੰਡਿਆ ਖੋਏ ਇਹ ਮੁੰਡਿਆ ਕਿਉ ਨਾ ਇਤਨੀ ਗੱਲ ਕਹਿਣ ਤੋਂ ਮੇਰੀ ਮੁਰਾਦ ਇਹ ਹੈ ਕਿ ਭਗਤਾਂ ਨਾਲ ਮਾਪੇ ਵੀ ਤਾਲਮੇਲ ਨਹੀਂ ਬਿਠਾ ਸਕਦੇ ਭਗਤ ਨਾਲ ਭਰਾ ਭਾਈ ਬੰਧ ਸ਼ਰੀਰ ਤਾਲਮੇਲ ਨਹੀਂ ਬਿਠਾ ਸਕਦੇ ਕਈ ਕਈ RAM ਨਾਲ ਤਾਲਮੇਲ ਨਹੀਂ ਬਿਠਾ ਸਕੀ ਸ਼ਰੀਕਾਂ ਦੇ ਚੋਂ ਕੰਸ ਮਾਮਾ ਹੈ ਕ੍ਰਿਸ਼ਨ ਦਾ ਕ੍ਰਿਸ਼ਨ ਨਾਲ ਤਾਲਮੇਲ ਨਹੀਂ ਬਿਠਾ ਸਕਦੇ ਪ੍ਰਿਥੀਚੰਦ ਗੁਰਵਰਜਨ ਦੇਵ ਜੀ ਮਹਾਰਾਜ ਦਾ ਭਰਾ ਹੈ ਤਾਲਮੇਲ ਨਹੀਂ ਬਿਠਾ ਸਕਦੇ ਬਾਬਾ ਮੋਹਨ ਮੋਰੀ ਜੀ ਇਹ ਤਾਲ ਮੇਲ ਨਹੀਂ ਬਿਠਾ ਸਕੇ ਗੁਰੂਆਂ ਤਦੈ ਤੇ ਭਾਈ ਗੁਰਦਾਸ ਜੀ ਨੂੰ ਲਿਖਣਾ ਪਿਆ ਮੋਹਨ ਕਮਲਾ ਹੋਇਆ ਚੌਬਾ ਰਾ ਮੋਰੀ ਮਨਵਾਇਆ ਮੀਣਾ ਹੋਇਆ ਪਥੀਆ ਕਰ ਕਰ ਢੇਡਕ ਬਰਨ ਚਲਾਇਆ ਮਹਾਦੇਵ ਅਹਮੇਲ ਕਰ ਕਰ ਬੇਮੁਖ ਪੂਤਾ ਭੌਂਕਾਇਆ ਚੰਦਨ ਵਾਸ ਨ ਵਾਸ ਬੋਹਾਇਆ ਭਈ ਚੰਦਨ ਦੇ ਨੇੜੇ ਰਹਿ ਕੇ ਇਹ ਚੰਦਨ ਦੀ ਮਹਿਕ ਨਹੀਂ ਲੈ ਸਕੇ ਨਹੀਂ ਲੈ ਸਕੇ ਔਰ ਹਕੀਕਤ ਹੈ ਨਜ਼ਲਾ ਹੋਵੇ ਸੁਗੰਧੀ ਨਹੀਂ ਆਉਂਦੀ ਅਗਿਆਨਤਾ ਤੇ ਅੰਦਰ ਹਿਰਦਾ ਬੜਾ ਕਠੋਰ ਹੋਵੇ ਤੇ ਗੁਨਾ ਦੀ ਮਹਿਕ ਨਹੀਂ ਆਉਂਦੀ ਫਿਰ ਤਾਲਮਿਲ ਨਹੀਂ ਬੈਠਦਾ ਔਰ ਕਰੀਬਨ ਕਰੀਬਨ ਜਦ ਵੀ ਕਿਸੇ ਨੇ ਸਚਾਈ ਦੀ ਸ਼ਿਕਰਤਾ ਨੂੰ ਛੋਇਆ ਸੰਸਾਰ ਨੇ ਉਸ ਨੂੰ ਪਾਗਲ ਆਖਿਆ ਔਰ ਅਜੇ ਤੱਕ ਜੇ ਕਿਸੇ ਨੂੰ ਪਾਗਲ ਨਹੀਂ ਆਖਿਆ ਤੇ ਉਸ ਨੇ ਸੱਚ ਦੀ ਸ਼ਿਕਰਤਾ ਨੂੰ ਨਹੀਂ ਛੋਇਆ ਹੋਵੇਗਾ ਇਤਨੀ ਮਿਹਰਤ ਕਰਦੇ ਉਹਦਾ ਤਾਲਮਿਲ ਬੈਠਿਆ ਹੀ ਨਹੀਂ ਇਕ ਪਾਗਲ ਹੈ ਇਕ ਭਗਤ ਹੈ ਸੰਸਾਰੀ ਦੀ ਦ੍ਰਿਸ਼ਟੀ ਚ ਦੋਵੇਂ ਪਾਗਲ ਨੇ ਭਗਤਾ ਤੇ ਸੰਸਾਰੀਆਂ ਜੋੜ ਕਦੇ ਨਾ ਆ ਨਾ ਪਾਗਲ ਨਾਲ ਜੋੜ ਬੈਠਦਾ ਤੇ ਨਾ ਭਗਤਾ ਨਾਲ ਜੋੜ ਜੋੜ ਬੈਠਦਾ ਤੋਂ ਮੈਂ ਅਰਜ਼ ਕਰ ਰਿਹਾ ਸੀ ਉਹ ਮਨਸੂਰ ਕਿਦਰੇ ਅਨਲ ਹਲਕ ਅਨਲ ਹਕ ਆਖਣ ਲੱਗ ਪਏ ਕਹਿ ਲਗਾ ਉਹ ਜਿਹੜਾ ਪ੍ਰਕਾਸ਼ ਹੈ ਉਹ ਜਿਹੜਾ ਨੂਰ ਹੈ ਜਿਹਨੂੰ ਖੁਦਾ ਕਹਿੰਦੇ ਨੇ ਉਹ ਮੇਰੇ ਅੰਦਰ ਪ੍ਰਗਟ ਹੋਇਆ ਤੋਂ ਮੈਂ ਹੀ ਕਬੀ ਵੀ ਰਾਂਖੋ ਖੋਜਤੇ ਪਾਇਆ ਸੋਈ othor ਸੋਈ ਫਿਰਕੇ ਤੂੰ ਭਇਆ ਜਾਂਕੋ ਕਹਿਤਾ ਔਰ ਤੁਸੀਂ ਭਗਤਾਂ ਤੇ ਸਵਾਲ ਕਰਨ ਉਹ ਤੂੰ ਕੌਣ ਹੈ ਉਹ ਇਸ ਤਰ੍ਹਾਂ ਦਾ ਨਹੀਂ ਕਹਿਣਗੇ ਕਿ ਮੈਂ ਫਲਾਣਾ ਜਿਵੇਂ ਆਮ ਲੋਕੀ ਦੱਸਦੇ ਨੇ ਜਾਤ ਵੀ ਦੱਸ ਦੇਣਗੇ ਪਾਤ ਵੀ ਦੱਸ ਦੇਣਗੇ ਨਾਮ ਵੀ ਦੱਸ ਦੇਣਗੇ ਧਾਮ ਵੀ ਦੱਸ ਦੇਣਗੇ ਭਗਤ ਇਸ ਤਰ੍ਹਾਂ ਨਹੀਂ ਕਹਿੰਦੇ ਭਗਤਾਂ ਦੇ ਕਹਿਣ ਦੇ ਢੰਗ ਕੁਝ ਨਿਰਾਲੇ ਹੈ ਉਹ ਕਿਸੇ ਹੋਰ ਟਰਮਨਲ ਕਹਿੰਦੇ ਸਮਝ ਕਬਰੀਜ਼ ਨੂੰ ਪੁੱਛਿਆ ਗਿਆ ਨਾ ਤੂੰ ਕੌਣ ਹੈ ਤੇ ਪਤਾ ਹੋ ਕੀ ਕਹਿੰਦਾ ਉਹ ਕਹਿੰਦਾ ਹੈ ਚੇਤਤ ਵੀਰੇ ਅਹ ਮੁਸਲਮਾਨੰਮੀ ਕਿ ਮਨ ਖੁਦ ਰਾ ਨਾ ਮੈਦਾਨ ਕਹਿੰਦਾ ਹੈ ਮੁਸਲਮਾਨੋ ਮੇਰੇ ਕੋਲ ਪੁੱਛਦੇ ਹੋ ਇਹਨੂੰ ਮਲਤਾਨ ਦੇ ਹੁਕਮਰਾਨ ਦੇ ਅੱਗੋਂ ਅਟਕੜੀਆਂ ਪਾ ਕੇ ਬੇੜੀਆਂ ਪਾ ਕੇ ਪੇਸ਼ ਕੀਤਾ ਉਹਠੇ ਗੱਲ ਇਸੇ ਦੀ ਲਾਈ ਗਈ ਸੀ ਮਲਤਾਨ ਵਿੱਚ ਪੇਸ਼ ਕੀਤਾ ਗਿਆ ਤੇ ਪਹਿਲਾ ਸਵਾਲ ਇਹ ਤੂੰ ਦੱਸ ਕੌਣ ਹੈ ਮੁਕਦਮਾ ਜੋ ਸੀ ਤੇ ਕਹਿੰਦਾ ਜੇ ਤਦਬੀਰੇ ਐ ਮੁਸਲਮਾਨਮ ਕਿ ਮਨ ਖੁਦ ਰਾ ਨਮੇਦਾਨਮ ਮੈਨੂੰ ਖੁਦ ਵੀ ਨਹੀਂ ਪਤਾ ਮੈਂ ਕੌਣ ਮੈਂ ਤੇ ਕਾਫੀ ਚਿਹਰਾਂ ਦੀ ਤਲਾਸ਼ ਕਰ ਰਿਹਾ ਕਾਫੀ ਲੰਬੇ ਸਮੇਂ ਤੋਂ ਖੋਜ ਕਰ ਰਿਹਾ ਕਿ ਮੈਂ ਕੌਣ ਮੈਨੂੰ ਤਾਂ ਪਤਾ ਹੀ ਨਹੀਂ ਚੱਲਦਾ ਉਹ ਲੋਕਾਂ ਨੇ ਤੇ ਕਹਿ ਦੇਣਾ ਪਗਲਾ ਕਿਸੇ ਕੋਲ ਪੁੱਛੇ ਵੀ ਤੂੰ ਕੌਣ ਹੈ ਤੇ ਬਲੈ ਇਹ ਆਖ ਮੈਨੂੰ ਤੂੰ ਕੋਈ ਪਤਾ ਹੀ ਨਹੀਂ ਤੇ ਪਾਗਲ ਬਣਾ ਨਹੀਂ ਤੇ ਹੋਰ ਕੀ ਕੌਣ ਵਿਸ਼ਵਾਸ ਕਰੇਗਾ ਵੀ ਸੱਚ ਪਿਆ ਕਹਿੰਦਾ ਪਰ ਯਕੀਨ ਜਾਨੋ ਸੱਚ ਕਹਿ ਰਿਹਾ ਸੀ ਉਹ ਕਹਿੰਦਾ ਚੇਤਾ ਗਵੀਰੇ ਐ ਮੁਸਲਮਾਨਮ ਕੇ ਮਦਖੁਨ ਹਰਾ ਨ ਨੈਦਾਨਮ ਨ ਤਰਸਾਉ ਯਹੂਦੀ ਯਮ ਨਾ ਗਿਬਰਮ ਨ ਮੁਸਲਮਾਨ ਕਹਿੰਦਾ ਮੈਂ ਈਸਾਈ ਨਹੀਂ ਆ ਯਹੂਦੀ ਨਹੀਂ ਆ फारसी ਨਹੀਂ ਆ ਤੇ ਇਹ ਮੁਸਲਮਾਨ ਨੂੰ ਸੁਣ ਲਓ ਮੈਂ ਮੁਸਲਮਾਨ ਵੀ ਨਹੀਂ ਆ ਉਹ ਕਿਸੇ ਹੱਦ ਤੱਕ ਉਹ ਮੁਸਲਮਾਨ ਸੀ ਤਬਰੇਜ਼ ਤੋਂ ਆਇਆ ਸੀ ਈਰਾਨ ਦੇ ਸ਼ਹਿਰ ਤਬਰੇਜ਼ ਸ਼ਮਜ ਇਸ ਦਾ ਨਾਮ ਸੀ ਈਰਾਨੀ ਮੁਸਲਮਾਨ ਸੀ ਤਾਂ ਨੇ ਨੇ ਇਸ ਨੇ ਕੁਰਾਨ ਦੀ ਪ੍ਰਾਪਤ ਕੀਤੀ ਇਰਾਕ ਦੇ ਚ ਬਗਦਾਦ ਦੇ ਚ ਤੇ ਘੁੰਮਦਾ ਫਿਰਦਾ ਆ ਗਿਆ ਹਿੰਦੁਸਤਾਨੀ ਸਾਧੂਆਂ ਤੋਂ متاثر ਹੋ ਕੇ ਹਿੰਦੁਸਤਾਨ ਇੱਥੇ ਵਿਚਰਣ ਲੱਗ ਪਏ। ਇੱਥੇ ਇਸ ਦਾ ਜਿਹੜਾ ਵਿਚਰਣ ਆ ਆਮ ਬਾਦਸ਼ਾਹਾਂ ਨੂੰ ਚੰਗਾ ਨਾ ਲੱਗਿਆ ਤੇ ਬੇਸ਼ਕਰ ਦਿੱਤੇ ਗਏ ਬਾਦਸ਼ਾਹ ਦੇ ਸਾਹਮਣੇ। ਤੇ ਬਾਦਸ਼ਾਹ ਨੇ ਸਵਾਲ ਕਰ ਦਿੱਤਾ ਕੌਣ ਹੈ? ਦੱਸ ਤੂੰ ਕੌਣ ਹੈ? ਪਹਿਲੇ ਤੇਰਾ ਨਾਮ-ਧਾਮ ਲਿਖੀਏ। ਕਹਿੰਦਾ ਚੇਤਤ ਦੇਰੇ ਐ ਮੁਸਲਮਾਨ ਕੇ ਮਨ ਖੁਦਰਾ ਨ ਮੈਦਾਨ। ਨ ਤਰਸਾਓ ਯਹੂਦੀਆਂ ਨਾ ਦੇਵਰਾਮ ਨ ਮੁਸਲਮਾਨ। ਐ ਬਾਦਸ਼ਾਹ ਸੁਣ ਲੈ ਨਾ ਮੁਸਲਮਾਨ ਨਹੀਂ ਆ। ਪਰ ਇਹ ਵੀ ਸੁਣ ਲੈ ਮੈਂ ਈਸਾਈ ਵੀ ਨਹੀਂ ਹਾਂ ਯਹੂਦੀ ਨਹੀਂ ਹਾਂ ਪਾਰਸੀ ਨਹੀਂ ਹਾਂ ਦੱਸ ਸਕਦਾ ਹੁਣ ਕਿੱਥੇ ਤੇ ਹੁਣ ਕਿਧਰ